ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ferozpur ਦੇ ਪਿੰਡ ਆਲੇਵਾਲਾ ਦਾ ਹੈ, ਜਿੱਥੇ ਇੱਕ 22 ਸਾਲਾ ਨੌਜਵਾਨ ਦੀ ਨਸ਼ੇ ਦਾ ਟੀਕਾ ਲਾਉਣ ਦੇ ਨਾਲ ਮੌਤ ਹੋ ਗਈ ਹੈ। ਇਸ ਦਾ ਖੁਲਾਸਾ ਉਸ ਦੇ ਪਿਤਾ ਦੇ ਵੱਲੋਂ ਕੀਤਾ ਗਿਆ ਹੈ। ਉਸ ਦੇ ਪਿਤਾ ਨੇ ਆਰੋਪ ਲਾਏ ਨੇ ਕਿ ਪਿੰਡ ਦੇ ਹੀ ਕਈ ਲੋਕ ਨਸ਼ਾ ਵੇਚਦੇ ਨੇ ਤੇ ਮੇਰੇ ਪੁੱਤ ਨੂੰ ਵੀ ਨਸ਼ੇ ਤੇ ਲਾਉਣ ਵਾਲੇ ਉਹੀ ਲੋਕ ਨੇ।
ਗੱਲ ਕੀ, ਨਸ਼ੇ ਦੇ ਆਦੀ ਹੀ ਆ ਜਾਂ ਵੇਚਣ ਨੂੰ ਫਿਰਦੇ ਸਾਰੇ ਹੀ ਇੱਥੇ ਤਾਂ।
ਵੇਚਦੇ ਆ ਜੀ।
ਪੂਰਾ ਫੁੱਲ ਵੇਚਦੇ ਆ ਜੀ, ਮੇਲਾ ਲੱਗਾ ਰਹਿੰਦਾ। ਜੇ ਕੋਈ ਆਨੇ ਆ ਤੇ ਅੱਗੋਂ ਧਮਕੀਆਂ ਦਿੰਦੇ। ਇਨਸਾਫ ਦੀ ਮੰਗ ਚਾਹੀਦੀ ਹੈ ਸਾਨੂੰ ਤਾਂ ਬਿਲਕੁਲ।
ਚਾਹੀਦਾ ਜੀ।
ਹਾਂਜੀ, ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਫੁੱਲ ਹੋਵੇ। ਹਾਂਜੀ।
ਆ ਵਾਪਰੀ ਜੀ, ਇੱਥੇ ਮੁੰਡਾ ਵੇਚਦਾ ਕੁਲਵਿੰਦਰ ਸਿੰਘ ਸਮੈਕ, ਸਨ of Balvir Singh.
ਕਿਹੜੇ ਪਿੰਡ ਦਾ ਵਾਸੀ ਹੈ?
ਉਹ ਵੀ ਆਲੇ ਵਾਲੇ ਦਾ ਰਹਿਣ ਵਾਲਾ ਜੀ। ਤੇ ਬਾਕੀ ਨਾਲ ਉਹਦੇ ਜਿਹੜੇ ਚੇਲੇ ਆ ਦੋ, ਬਿੱਕਰ ਸਿੰਘ ਸਨ of Balvir Singh ਤੇ ਇੱਕ ਮੁੰਡਾ ਹੋਰ ਆ ਮਾਸ਼ੀਕੇ ਤੋਂ ਗੁਰਵਿੰਦਰ ਸਿੰਘ ਸਨ of Major Singh.
ਅੱਛਾ ਜੀ। ਅੱਛਾ ਜੀ।
ਇਹ ਖੁਦ ਸਮੈਕ ਫੜਾ ਗਏ ਮੁੰਡੇ ਨੂੰ। ਇਹ ਬੜੇ ਚਿਰ ਦਾ ਧੰਦਾ ਕਰਦੇ, ਬੜੇ ਚਿਰ ਦੇ ਇਹਨਾਂ ਨੂੰ ਕਹਿਣ ਡਿਆ ਵੀ ਇਸ ਪਿੰਡ 'ਚ ਕੰਮ ਨਾ ਕਰੋ, ਠੀਕ ਆ, ਬੰਦ ਕਰੋ, ਤੇ ਬਾਕੀ ਇਹਨਾਂ ਨਹੀਂ ਕੀਤਾ ਅਜੇ ਤੱਕ ਬੰਦ ਕੰਮ।
ਮ੍ਰਿਤਕ ਲੜਕੇ ਦਾ ਕੀ ਨਾਮ ਹੈ?
ਇਹਦਾ ਨਾਮ ਆ ਗੁਰਜੀਤ ਸਿੰਘ।
ਕਿੰਨੀ ਉਮਰ ਕਿੰਨੀ ਹੈ ਜੀ?
ਤਕਰੀਬਨ 22 ਕੁ ਸਾਲ ਆ।
ਵਿਆਹਿਆ ਹੋਇਆ ਸੀਗਾ ਜੀ?
ਨਹੀਂ ਜੀ, ਕੁਆਰਾ ਜੀ।
ਕਿੰਨੀਆਂ ਭੈਣਾਂ ਕਿੰਨੀਆਂ ਜੀ?
ਦੋ ਭੈਣਾਂ ਵਾ ਤੇ ਇੱਕ ਬ੍ਰਦਰ ਆ, ਉਹ ਬਾਹਰ ਆ।
ਆਲੇ ਵਾਲੇ ਦਾ ਹੀ ਹੈ ਜੀ?
ਹਾਂਜੀ, ਵਸਨੀਕ ਆਲੇ ਵਾਲੇ ਦਾ।
ਠੀਕ ਹੈ। ਕਿੰਨੇ ਸਮੇਂ ਤੋਂ ਜਿਹੜਾ ਨਸ਼ੇ ਦਾ ਆਦੀ?
ਇਹ ਜੀ ਨਸ਼ੇ ਤੋਂ ਤਾਂ ਹੈਗਾ ਸੀ ਤਕਰੀਬਨ 2-2.5 ਸਾਲ ਦਾ ਲਗਭਗ, ਤੇ ਬਾਕੀ ਜਿਹੜੇ ਵੇਚਦੇ ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ। ਉਹਨਾਂ ਇਹ ਜੀ ਮਾਸ਼ੀਕਾਂ ਤੁਸੀਂ ਬੰਦ ਦੇ ਨਾਲ।
ਮ੍ਰਿਤਕ ਦੇਹ ਕਿੱਥੇ ਮਿਲੀ ਹੈ ਜੀ? ਤੁਸੀਂ ਬਣ ਕਿੰਨੇ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ?
ਹਾਂਜੀ। ਇਹ ਤਕਰੀਬਨ 3 3:30 ਵਜੇ ਦੀ ਘਟਨਾ।
ਤੇ ਪਹਿਲਾਂ ਵੀ ਇਹਨਾਂ ਨੇ ਪਿੰਡ ਵਾਸੀਆਂ ਨੇ ਮਤਾ ਪਾ ਕੇ ਵੀ ਥਾਣੇ ਦਿੱਤਾ ਆ, ਪਰ ਉਧਰੋਂ ਭਗਵੰਤ ਮਾਨ ਸਰਕਾਰ ਜਿਹੜੇ ਵੱਡੇ ਵੱਡੇ ਦਾਅਵੇ ਕਰ ਰਹੀ ਆ ਕਿ ਉਹ ਇਲਾਕਾ ਜਿਹੜਾ ਵਾ ਉਥੋਂ ਦਾ SHO ਜਿਹੜਾ ਉਹ ਸਾਰਾ ਜ਼ਿੰਮੇਵਾਰ ਹੋਊਗਾ, DSP ਹੋਊਗਾ, ਪੁਲਿਸ ਪ੍ਰਸ਼ਾਸਨ ਹੋਊਗਾ, ਪਰ ਉਹਦੇ ਵਿੱਚ 24 ਪਿਛਲੇ ਮਹੀਨੇ 24 ਤਰੀਕ ਦੀਆਂ ਜਿਹੜੀਆਂ ਦਰਖਾਸਤਾਂ ਵਾ ਉਹਨਾਂ ਬਕਾਇਦਾ ਬਾਈ ਨੇਮ ਲਿਖ ਕੇ ਜਿਹੜੀਆਂ ਥਾਣੇ ਨੂੰ ਦਿੱਤੀਆਂ ਗਈਆਂ, ਕੋਈ ਕਾਰਵਾਈ ਨਾ ਹੋਣ ਕਾਰਨ, ਢਿੱਲੀ ਕਾਰਜਕਾਰੀ ਕਾਰਨ ਇਹ ਜਿਹੜਾ ਘਟਨਾ ਵਾਪਰੀ ਆ, ਜਿਹਦੇ ਵਿੱਚ ਗੁਰਜੀਤ ਸਿੰਘ ਦੀ ਮੌਤ ਹੋਈ ਆ। ਪਰ ਇਹ ਜਿਹੜਾ ਕੁਲਵਿੰਦਰ ਸਿੰਘ son of Balvir Singh ਵਾਸੀ ਆਲੇ ਵਾਲਾ, ਇਹ ਤੇ ਪਹਿਲਾਂ ਵੀ NDPS ਦੇ ਪਰਚੇ, ਜਿਹਦੇ ਨਾਲ ਦੋ ਤਿੰਨ ਮੁੰਡੇ ਬਿੱਕਰ ਤੇ ਗੁਰਵਿੰਦਰ ਹੋਰ ਵੀ ਕੰਮ ਕਰਨ ਦੇ ਵਿੱਚ ਇਨਵੋਲਵ ਆ, ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੇ। ਜੇ ਕਿ ਪਿੰਡ ਵਾਸੀ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਰਸਤੇ ਰੋਕੇ ਜਾ ਰਹੇ ਆ। ਇਹ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਜੋ ਕੁਝ ਹਾਦਸਾ ਵਾਪਰਿਆ ਵਾ, ਇਹਦੇ ਵਿੱਚ ਸਿੱਧਾ ਦਾ ਸਿੱਧਾ ਹੀ ਜਿਹੜੀ ਪੰਜਾਬ ਸਰਕਾਰ ਮੌਕੇ ਤੇ ਉਹ ਜ਼ਿੰਮੇਵਾਰ ਆ। ਕਿੱਥੇ ਰੋਜ਼ ਦੇ ਰੋਜ਼ ਹਰ ਰੋਜ਼ ਕਾਨਫਰੰਸਾਂ ਦੇ ਵਿੱਚ ਸੋਸ਼ਲ ਮੀਡੀਆ ਤੋਂ ਸੁਣ ਰਹੇ ਜੇ, ਮਾਨ ਸਰਕਾਰ ਕਹਿ ਰਹੀ ਕਿ ਨਸ਼ੇ ਤੇ ਬਹੁਤ ਕਾਬੂ ਪਾ ਰਹੇ ਆ, ਪਰ ਇੱਥੇ ਅੱਜ ਜੋ ਘਰ ਦੇ ਵਿੱਚ ਬਹੁਤ ਵੱਡਾ ਵੈਰਾਗ ਆ, ਛੋਟਾ ਜਿਹਾ ਬੱਚਾ ਸੀ ਜੋ ਇੱਥੇ ਉਹਦੀ ਮੌਤ ਹੋਈ ਆ, ਹੋਈ ਨਸ਼ੇ ਦੇ ਕਾਰਨ, ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਾਰਨ। ਹੋਰ ਵੀ ਪਿੰਡਾਂ ਦੇ ਵਿੱਚ ਬਹੁਤ ਸਾਰਾ ਇਲਾਕਾ ਵਾ ਜਿੱਥੇ ਬੜਾ ਧੜਾ ਧੜ ਨਸ਼ਾ ਵਿਕ ਰਿਹਾ ਵਾ। ਸਰਕਾਰ ਇਹ ਤੇ ਤੁਰੰਤ ਧਿਆਨ ਦੇਵੇ। ਜੋ ਇਹ ਘਟਨਾ ਵਾਪਰੀ ਆ, ਇਹਨਾਂ ਜਿਹੜੇ ਦੋਸ਼ੀ ਆ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਉਹ ਜਦੋਂ ਅਸੀਂ ਆਏ ਉੱਥੇ ਵੇਖਿਆ ਕਿ ਕੋਈ ਉੱਥੇ ਉਹਦੇ 'ਚ ਕੋਈ ਸਸਪੀਸ਼ੀਅਸ ਕੋਈ ਉਹੋ ਜਿਹੀ ਚੀਜ਼ ਨਹੀਂ ਸੀ ਹੈਗੀ ਡੈੱਡ ਬੋਡੀ ਦੇ ਕੋਲ।
ਤੇ ਜਿਹੜਾ ਫਿਰ ਹੁਣ ਅੱਜ ਘਰ ਵਾਲਿਆਂ ਨੇ ਬਿਆਨ ਲਿਖਾਇਆ ਲੜਕੇ ਦੇ ਬਾਅਦ। ਲੜਕੇ ਦੀ ਉਮਰ ਸੀ ਗੁਰਜੀਤ ਸਿੰਘ ਸਾਨੂੰ ਗੁਰਸੇਵਕ ਸਿੰਘ, ਉਮਰ ਕਰੀਬ 22 ਸਾਲ, ਤੇ ਜੋ ਪਿਛਲੇ 2-2.5 ਸਾਲ ਤੋਂ ਨਸ਼ਾ ਕਰਨ ਦਾ ਆਦੀ ਸੀਗਾ, ਉਹਦੀ ਡੈੱਡ ਬੋਡੀ ਸੀ। ਹੁਣ ਅੱਜ ਉਹਦੇ ਫਾਦਰ ਤੇ ਗੁਰਸੇਵਕ ਸਿੰਘ ਨੇ ਬਿਆਨ ਲਿਖਾਏ ਆ। ਉਹਦੇ 'ਚ ਜਿੰਨਾਂ ਨੇ ਐਲੀਗੇਸ਼ਨ ਲਾਏ ਆ ਵੀ ਕੁਲਵਿੰਦਰ ਸਿੰਘ ਸਾਨੂੰ ਬਲਵੀਰ ਸਿੰਘ, ਬਿੱਕਰ ਸਿੰਘ ਸਾਨੂੰ ਬਲਵੀਰ ਸਿੰਘ ਤੇ ਨਾਲ ਹੋਰ ਹੈਗੇ ਦੋ ਜਿਹੜੇ ਬੰਦੇ, ਇਹ ਨਸ਼ਾ ਵੇਚਦੇ ਆ, ਤੇ ਉਹਨਾਂ ਕੋਲੋਂ ਇਹਨੇ ਨਸ਼ਾ ਲਿਆ ਸੀ ਤੇ ਜਿਹਦੇ ਕਰਕੇ ਉਹਦੀ death ਹੋਈ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਹੈਗੀਆਂ ਦਰਖਾਸਤਾਂ?
ਹਾਂਜੀ, ਜਿਹੜਾ ਕੁਲਵਿੰਦਰ ਸਿੰਘ ਹੈ, ਇਹਦੇ ਖਿਲਾਫ ਪਹਿਲਾਂ 16/20 ਜਿਹਦੇ 'ਚ 10 ਗ੍ਰਾਮ ਰਿਕਵਰੀ ਸੀ। ਉਸ ਤੋਂ ਬਾਅਦ 221/22 ਮੁਕੱਦਮਾ ਜਿਹਦੇ 'ਚ 55 ਗ੍ਰਾਮ ਹੈਰੋਇਨ ਸੀ, ਇਹ ਦਰਜ ਹੋਏ ਸੀ। ਇਸ ਤੋਂ ਇਲਾਵਾ 7ਵੇਂ ਮਹੀਨੇ ਦੇ ਵਿੱਚ ਅਸੀਂ 129 BNSS ਦੇ ਤਹਿਤ, ਜਿਵੇਂ ਪਹਿਲਾਂ 110 ਦਾ ਕਲੰਦਰਾ ਦਈਦਾ ਸੀ, ਉਹ ਕਲੰਦਰਾ ਦਿੱਤਾ ਸੀ। ਉਹਦੇ 'ਚ 3 ਸਾਲ ਅੰਦਰ ਵੀ ਲਾ, ਤਿੰਨ ਤਿੰਨ ਦਿਨ ਅੰਦਰ ਲਾ ਕੇ ਆਇਆ, ਉੱਥੋਂ ਬੇਲ ਕਰਾ ਕੇ ਆਇਆ ਸੀ।